ਸਤਿ ਸ਼੍ਰੀ ਅਕਾਲ ਜੀ। ਮੈਂ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈ ਬਿੱਛੂ ਬੂਟੀ, ਬਿੱਛੂ ਦਾ ਫਲ ਤੇ ਬਿੱਛੂ ਦੀ ਬੂਟੀ ਬਾਰੇ ਮੈਂ ਵੀਡੀਓ ਬਣਾ ਰਿਹਾ ਹਾਂ। ਅਤੇ ਇਹ ਜਿਹੜੀ ਹੈ, ਆਮ ਤੌਰ 'ਤੇ ਜੇ ਦੇਖਿਆ ਜਾਏ, ਇਹਦਾ ਨਾਂ ਹੀ ਸੁਣਦਿਆਂ ਅਗਲਾ ਕਹਿੰਦਾ ਹੈ ਪਤਾ ਨਹੀਂ ਬਿੱਛੂ ਕੀ ਚੀਜ਼ ਹੈ, ਲੇਕਿਨ ਇਸ ਦੇ ਗੁਣ ਬਹੁਤ ਜ਼ਿਆਦਾ ਹਨ। ਇਸ ਦਾ ਇਤਨਾ ਹੀ ਨਹੀਂ, ਬਿੱਛੂ ਬੂਟੀ ਜਿਹੜੀ ਹੈ, ਇਹਦੇ ਪੱਤਿਆਂ ਦੀ ਆਮ ਤੌਰ 'ਤੇ ਚਾਹ ਜਿਹੜੀ ਹੈ ਉਹ ਪੀਤੀ ਜਾਂਦੀ ਹੈ ਅਤੇ ਇਸ ਨੂੰ ਆਮ ਤੌਰ 'ਤੇ ਇਹ ਰੇਗਿਸਤਾਨ ਵਿੱਚ, ਉੱਤਰਾਖੰਡ ਵਿੱਚ ਆਮ ਪਾਈ ਜਾਂਦੀ ਹੈ। ਬਿੱਛੂ ਬੂਟੀ ਦਾ ਸਾਗ ਜਿਹੜਾ ਹੈ ਉਹ ਵੀ ਖਾਧਾ ਜਾਂਦਾ ਹੈ। ਇਹ ਜਿਹੜਾ ਆਮ ਤੌਰ 'ਤੇ ਬਿੱਛੂ ਬੂਟੀ ਹੈ, ਇਹ ਕਦੇ ਵੀ ਕੱਚੀ ਨਹੀਂ ਖਾਣੀ ਚਾਹੀਦੀ, ਕਿਉਂਕਿ ਇਸ ਦੇ ਵਿੱਚ ਕੰਡੇ ਬਹੁਤ ਹੁੰਦੇ ਹਨ। ਇਸ ਨੂੰ ਆਮ ਤੌਰ 'ਤੇ ਪਹਿਲਾਂ ਇਸ ਦੇ ਕੰਡੇ ਜਿਹੜੇ ਉਬਾਲ ਕੇ ਸਾਫ਼ ਕਰਨੇ ਚਾਹੀਦੇ ਹਨ ਜਾਂ ਅੱਗ ਦੇ ਉੱਤੇ ਇਹਨਾਂ ਨੂੰ ਥੋੜ੍ਹਾ ਸੇਕ ਦੇ ਕੇ ਕੰਡੇ ਖਤਮ ਕਰਨੇ ਚਾਹੀਦੇ ਹਨ ਅਤੇ ਕੰਡੇ ਖਤਮ ਹੋਣ ਤੋਂ ਬਾਅਦ ਤਦ ਹੀ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਬਿੱਛੂ ਬੂਟੀ ਜਿਹੜੀ ਹੈ, ਆਮ ਤੌਰ 'ਤੇ ਬਲਗਮ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਹੁੰਦੀ ਹੈ ਜਾਂ ਜਿਨ੍ਹਾਂ ਨੂੰ ਅਸਥਮਾ ਹੈ, ਉਹਨਾਂ ਨੂੰ ਇਹਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਬਿੱਛੂ ਬੂਟੀ ਜਿਹੜੀ ਹੈ, ਆਮ ਤੌਰ 'ਤੇ ਜੇ ਦੇਖਿਆ ਜਾਏ ਤਾਂ ਇਹਦਾ ਲੋਕ ਕਾੜ੍ਹਾ ਬਣਾ ਕੇ ਵੀ ਪੀਂਦੇ ਹਨ ਅਤੇ ਇਹ ਤੁਹਾਡਾ ਜਿਹੜਾ ਬਲਗਮ ਨੂੰ ਸਾਫ਼ ਕਰਦਾ ਹੈ। ਪਿਸ਼ਾਬ ਦੀ ਜਿਨ੍ਹਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਹੈ, ਉਸ ਦਾ ਮਸਲਾ ਇਹ ਬਿੱਛੂ ਬੂਟੀ ਕਰਦੀ ਹੈ। ਇੰਨਾ ਹੀ ਨਹੀਂ, ਉੱਤਰਾਖੰਡ ਵੱਲ ਇਸ ਨੂੰ ਬੜੇ ਹੀ ਚਾਅ ਨਾਲ ਕਿਸੇ ਰਿਸ਼ਤੇਦਾਰ ਦੀ ਆਓ ਭਗਤ ਲਈ ਬਿੱਛੂ ਬੂਟੀ ਦਾ ਸਾਗ ਜਿਹੜਾ ਉਹ ਖਵਾਇਆ ਜਾਂਦਾ ਹੈ। ਬਾਕੀ ਪਿਸ਼ਾਬ ਦੀ ਜਿਨ੍ਹਾਂ ਨੂੰ ਸਮੱਸਿਆ ਰਹਿੰਦੀ ਹੈ, ਉਹਨਾਂ ਲਈ ਇਹ ਬਹੁਤ ਵਧੀਆ ਚੀਜ਼ ਹੈ ਅਤੇ ਇਹ ਖੁਸ਼ਕ ਅਤੇ ਗਰਮ ਹੁੰਦੀ ਹੈ। ਬਾਕੀ ਇਹ ਆਮ ਤੌਰ 'ਤੇ ਕਬਜ਼ ਜਿਹੜੀ ਹੈ, ਉਸ ਨੂੰ ਇਹ ਵਧਾ ਵੀ ਸਕਦੀ ਹੈ। ਬਾਕੀ ਇੰਨਾ ਹੀ ਨਹੀਂ, ਗੰਠੀਆ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ। ਇਸ ਦੇ ਆਮ ਤੌਰ 'ਤੇ ਦਵਾਈਆਂ ਦੇ ਵਿੱਚ ਜਿਹੜੀ ਹੈ ਇਹ ਪੈਂਦੀ ਹੈ। ਬਾਕੀ ਇਹਨੂੰ ਆਮ ਤੌਰ 'ਤੇ ਬਹੁਤ ਸ਼ੌਕ ਨਾਲ ਇਹਦਾ ਸਾਗ ਖਾਂਦੇ ਹਨ ਅਤੇ ਮਹਿਮਾਨਾਂ ਦੇ ਅੱਗੇ ਰੱਖਦੇ ਹਨ। ਬਿੱਛੂ ਬੂਟੀ ਜਿਹੜੀ ਹੈ, ਇਹ ਤੁਹਾਨੂੰ ਕਿਸੇ ਕਿਸਮ ਦਾ ਬੁਖਾਰ ਨਹੀਂ ਹੋਣ ਦੇਗੀ। ਇੰਨਾ ਹੀ ਨਹੀਂ, ਅਗਰ ਜੇ ਤੁਸੀਂ ਬਿੱਛੂ ਬੂਟੀ ਦਾ ਰਸ ਕੱਢ ਕੇ ਸ਼ਹਿਦ 'ਚ ਮਿਲਾ ਕੇ ਲਓਗੇ ਤਾਂ ਤੁਹਾਡੀ ਚੋਟ ਜਿਹੜੀ ਹੈ, ਜਾਂ ਚੋਟ 'ਤੇ ਲਗਾਓਗੇ ਤਾਂ ਤੁਹਾਡੀ ਚੋਟ ਜਿਹੜੀ ਹੈ ਉਹ ਠੀਕ ਹੋ ਜਾਏਗੀ। ਅਗਰ ਜੇ ਤੁਹਾਡੇ ਪੇਟ ਦੇ ਵਿੱਚ ਕੀੜੇ ਹਨ, ਨਲੱਪ ਹਨ, ਤਾਂ ਤੁਸੀਂ ਇਸ ਦੀ ਪੱਤਿਆਂ ਦੀ ਚਾਹ ਬਣਾ ਕੇ ਪੀਓ। ਇਹ ਪਿੱਤ ਰੋਗ ਨੂੰ ਆਮ ਤੌਰ 'ਤੇ ਦੂਰ ਕਰਦੀ ਹੈ। ਇਸ ਵਿੱਚ ਆਇਰਨ ਬਹੁਤ ਹੁੰਦਾ ਹੈ। ਲੋਕ ਇਸਦੀ ਸਬਜ਼ੀ ਬਣਾ ਕੇ ਵੀ ਖਾਂਦੇ ਹਨ। ਇਸ ਵਿੱਚ ਆਮ ਤੌਰ 'ਤੇ ਦੇਖਿਆ ਜਾਏ ਵਿਟਾਮਿਨ ਏ ਅਤੇ ਵਿਟਾਮਿਨ ਸੀ, ਪੋਟਾਸ਼ੀਅਮ, ਮੈਗਨੀਸ਼ੀਅਮ ਬਹੁਤ ਮਾਤਰਾ ਦੇ ਵਿੱਚ ਹੁੰਦਾ ਹੈ। ਇਹਦੇ ਜਿਹੜਾ ਬੀਜ ਹੈ, ਉਹ ਪੇਟ ਨੂੰ ਸਾਫ਼ ਕਰਦਾ ਹੈ। ਬੀਪੀ ਜਿਹੜਾ, ਇਹਦੀ ਚਾਹ ਪੀਓਗੇ ਤੇ ਬੀਪੀ ਜਿਹੜਾ ਉਹ ਹਾਈ ਨਹੀਂ ਹੋਏਗਾ ਤੁਹਾਡਾ। ਬਾਕੀ ਦਰਦਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਇਸ ਦਾ ਜਿਹੜਾ ਤੇਲ ਹੈ, ਬੀਜਾਂ ਦਾ ਤੇਲ ਅਗਰ ਕੱਢ ਕੇ ਤੇ ਉਹ ਇੱਕ ਲੰਗੜਾ ਬੰਦਾ ਵੀ ਤੇਲ ਲਗਾ ਲੇਗਾ ਤਾਂ ਉਹ ਭੱਜਣਾ ਸ਼ੁਰੂ ਕਰ ਦੇਗਾ, ਇੰਨੀ ਤਾਕਤ ਹੈ ਇਹਦੇ ਤੇਲ ਦੇ ਵਿੱਚ। ਤੇ ਬਾਕੀ ਇੰਨਾ ਹੀ ਨਹੀਂ ਵੀ ਜੇ ਅਗਰ ਤੁਸੀਂ ਇਸ ਦੇ ਨਾਂ ਵੱਲ ਜਾਓਗੇ ਤੇ ਫਿਰ ਤੁਸੀਂ ਇਹਦਾ ਇਸਤੇਮਾਲ ਨਹੀਂ ਕਰ ਸਕਦੇ। ਬਾਕੀ ਸਰਦੀਆਂ ਵਿੱਚ ਬਹੁਤ ਜ਼ਿਆਦਾ ਇਹ ਉਪਯੋਗੀ ਹੈ ਅਤੇ ਐਨਰਜੀ ਇਹਦੇ ਵਿੱਚੋਂ ਬਹੁਤ ਮਿਲਦੀ ਹੈ। ਜਿਨ੍ਹਾਂ ਦਾ ਆਮ ਤੌਰ 'ਤੇ ਚੜ੍ਹਾਈ ਚੜ੍ਹਨ ਲੱਗਿਆਂ ਸਾਹ ਫੁੱਲਦਾ ਹੈ, ਕਈਆਂ ਨੂੰ ਬਲਗਮ ਬਹੁਤ ਆਉਂਦੀ ਹੈ, ਤਾਂ ਉਹਨਾਂ ਨੂੰ ਇਸਦਾ ਸੇਵਨ ਜਿਹੜਾ ਉਹ ਕਰਨਾ ਚਾਹੀਦਾ ਹੈ। ਸੇਵਨ ਕਰਨ ਦੇ ਨਾਲ ਤੁਸੀਂ ਦੇਖੋਗੇ ਸਾਰੇ ਤੁਹਾਡੇ ਮਸਲੇ ਜਿਹੜੇ ਹੱਲ ਹੋ ਗਏ ਹਨ। ਅਗਰ ਜੇਕਰ ਤੁਸੀਂ ਇਸ ਦਾ ਸੇਵਨ ਲਗਾਤਾਰ ਕਰੋਗੇ ਤਾਂ ਤੁਹਾਨੂੰ ਇਹਦਾ ਬਹੁਤ ਫਾਇਦਾ ਹੋਏਗਾ। ਸਤਿ ਸ਼੍ਰੀ ਅਕਾਲ ਜੀ। ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਵਗੈਰਾ ਕਰੋ। ਬਹੁਤ ਬਹੁਤ ਮਿਹਰਬਾਨੀ ਹੋਵੇਗੀ ਜੀ।